ਤੁਸੀਂ ਦੇਖਿਆ ਹੀ ਹੋਣਾ ਕਿ ਕੁਝ ਕੁ ਮੌਕਿਆਂ ਤੇ ਸਾਡੇ ਸਰੀਰ ਦੇ ਉੱਪਰ ਜਿਹੜੇ ਲੂੰ ਕੰਡੇ ਨੇ, ਉਹ ਖੜੇ ਹੋ ਜਾਂਦੇ ਨੇ। ਪਾਣੀ ਦੇ ਵਿੱਚ ਥੋੜੀ ਦੇਰ ਹੱਥ ਰੱਖਣ ਤੋਂ ਬਾਅਦ ਸਾਡੇ ਹੱਥਾਂ ਦੇ ਉੱਪਰ ਝੁਰੜੀਆਂ ਜਿਹੀਆਂ ਪੈ ਜਾਂਦੀਆਂ ਨੇ। ਸਾਡੀਆਂ ਉਂਗਲੀਆਂ ਦੇ ਵਿੱਚ ਚਿੱਟੇ ਦਾਗ ਕਿਉਂ ਹੁੰਦੇ ਨੇ ਤੇ ਜਦੋਂ ਬੱਚੇ ਰੋਂਦੇ ਨੇ, ਉਹਨਾਂ ਨੂੰ ਹੰਝੂ ਕਿਉਂ ਨਹੀਂ ਆਉਂਦੇ? ਫੀਮੇਲ ਦੇ ਮੁਕਾਬਲੇ ਜ਼ਿਆਦਾਤਰ ਮਰਦ ਹੀ ਕਲਰ ਬਲਾਈਂਡ ਕਿਉਂ ਹੁੰਦੇ ਨੇ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਬਹੁਤ ਜ਼ਿਆਦਾ ਹੈਰਾਨ ਕਰਨ ਵਾਲੇ ਨੇ, ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ। ਤੁਸੀਂ ਲੋਕਾਂ ਦੇ ਨਹੁੰ ਦੇ ਉੱਪਰ ਇਹ ਚਿੱਟੇ ਜਿਹੇ ਦਾਗ ਜ਼ਰੂਰ ਦੇਖੇ ਹੋਣਗੇ, ਪਰ ਕੀ ਕਦੇ ਤੁਸੀਂ ਸੋਚਿਆ ਹੈ ਕਿ ਅਜਿਹਾ ਕਿਉਂ ਹੁੰਦਾ ਹੈ? ਨਹੁੰ ਦੇ ਅੱਗੇ ਚਿੱਟੇ ਜਿਹੇ ਦਾਗ ਤੁਹਾਡੀ ਬਾਡੀ ਦੇ ਵਿੱਚ ਆਇਰਨ ਮਿਨਰਲ ਦੀ ਕਮੀ ਦੇ ਕਾਰਨ ਹੁੰਦੇ ਨੇ। ਸਾਡੀ ਬਾਡੀ ਅਤੇ ਸਾਡੇ ਦਿਮਾਗ ਦਾ ਆਪਸ ਦੇ ਵਿੱਚ ਜਿਹੜਾ ਕਨੈਕਸ਼ਨ ਹੈ, ਉਹ ਬਹੁਤ ਜ਼ਿਆਦਾ ਤੇਜ਼ ਹੈ। ਸਾਡੀ ਬਾਡੀ ਦੇ ਵਿੱਚ ਕਿਤੇ ਵੀ ਕੋਈ ਗੜਬੜ ਹੁੰਦੀ ਹੈ, ਕਿਤੇ ਵੀ ਸਾਨੂੰ ਨਿਊਟ੍ਰੀਐਂਟਸ ਦੀ ਕਮੀ ਮਹਿਸੂਸ ਹੁੰਦੀ ਹੈ, ਤਾਂ ਉਸ ਚੀਜ਼ ਦੇ ਸਿੰਪਟਮ ਸਾਡੀ ਸਰੀਰ ਦੇ ਵਿੱਚ ਸਾਨੂੰ ਦਿਖਾਈ ਦੇਣ ਲੱਗ ਜਾਂਦੇ ਨੇ। ਇਸ ਦਾ ਕਾਰਨ ਇਹ ਹੁੰਦਾ ਹੈ ਕਿ ਤੁਸੀਂ ਜਲਦੀ ਤੋਂ ਜਲਦੀ ਇਹ ਚੀਜ਼ ਦੀ ਕਮੀ ਨੂੰ ਪੂਰੀ ਕਰ ਲਓ। 1999 ਦੇ ਵਿੱਚ ਅਮਰੀਕਨ ਹੈਲਥ ਆਫ ਪਬਲਿਕ ਨੇ ਇੱਕ ਸਟੱਡੀ ਪਬਲਿਸ਼ ਕੀਤੀ ਸੀ। ਇਸ ਸਟੱਡੀ ਦੇ ਮੁਤਾਬਕ ਜਿਹੜੇ ਲੋਕ ਖੱਬੂ ਹੁੰਦੇ ਨੇ, ਯਾਨੀ ਕਿ ਆਪਣੇ ਜ਼ਿਆਦਾਤਰ ਕੰਮ ਉਹ ਖੱਬੇ ਹੱਥ ਦੇ ਨਾਲ ਕਰਦੇ ਨੇ, ਉਹਨਾਂ ਦੀ ਜ਼ਿੰਦਗੀ 9 ਮਹੀਨੇ ਘੱਟ ਹੁੰਦੀ ਹੈ ਸੱਜੇ ਹੱਥ ਨਾਲ ਕੰਮ ਕਰਨ ਵਾਲੇ ਲੋਕਾਂ ਤੋਂ। ਅਜਿਹਾ ਇਸ ਕਰਕੇ ਹੁੰਦਾ ਹੈ ਕਿ ਦੁਨੀਆ ਦੀਆਂ ਜ਼ਿਆਦਾਤਰ ਚੀਜ਼ਾਂ ਸੱਜੇ ਹੱਥ ਨਾਲ ਕੰਮ ਕਰਨ ਵਾਲੇ ਲੋਕਾਂ ਦੇ ਲਈ ਹੀ ਬਣਾਈਆਂ ਗਈਆਂ ਨੇ। ਇਸ ਕਰਕੇ ਖੱਬੂ ਲੋਕਾਂ ਨੂੰ ਜਾਂ ਕਹੀਏ ਲੈਫਟ ਹੈਂਡ ਲੋਕਾਂ ਨੂੰ ਕਾਫੀ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜ਼ਿੰਦਗੀ ਦੇ ਵਿੱਚ। ਸੱਜੇ ਹੱਥ ਵਾਲੀਆਂ ਚੀਜ਼ਾਂ ਖੱਬੇ ਹੱਥ ਵਾਲੇ ਲੋਕ ਜਦੋਂ ਵਰਤਦੇ ਨੇ, ਤਾਂ ਇਹਨਾਂ ਦੇ ਵਿੱਚ ਐਕਸੀਡੈਂਟ ਦੇ ਚਾਂਸ ਵੱਧ ਜਾਂਦੇ ਨੇ। ਇਸ ਕਾਰਨ ਹੀ ਉਹਨਾਂ ਦੀ ਜ਼ਿਆਦਾਤਰ ਮੌਤ ਹੁੰਦੀ ਹੈ। ਤੁਹਾਨੂੰ ਪਤਾ ਹੀ ਹੋਵੇਗਾ ਕਿ ਸਾਡਾ ਦਿਮਾਗ ਸਾਡੀ ਬਾਡੀ ਨੂੰ ਕੰਟਰੋਲ ਕਰਦਾ ਹੈ, ਪਰ ਤੁਸੀਂ ਹੈਰਾਨ ਹੋ ਜਾਓਗੇ ਇਹ ਸੁਣ ਕੇ ਕਿ ਸਰਜਰੀ ਦੇ ਦੌਰਾਨ ਸਾਡੇ ਅੱਧੇ ਦਿਮਾਗ ਨੂੰ ਕੱਟ ਕੇ ਬਾਹਰ ਰੱਖਿਆ ਜਾ ਸਕਦਾ ਹੈ। ਇਸ ਦੇ ਨਾਲ ਸਾਡੇ ਦਿਮਾਗ ਦੇ ਉੱਪਰ ਵੀ ਕੋਈ ਅਸਰ ਨਹੀਂ ਪਵੇਗਾ ਤੇ ਸਾਡਾ ਦਿਮਾਗ ਲਗਾਤਾਰ 40 ਸਾਲਾਂ ਤੱਕ ਵੱਧਦਾ ਰਹਿੰਦਾ ਹੈ। ਇੰਟਰਨੈਸ਼ਨਲ ਹਾਈਬਰੋਹਾਈਡਰੋਸਿਸ ਸੁਸਾਇਟੀ ਦੇ ਅਨੁਸਾਰ ਇਨਸਾਨਾਂ ਦੀ ਬਾਡੀ ਦੇ ਵਿੱਚ 5 ਲੱਖ ਸਵੀਟ ਗਲੈਂਡਸ ਹੁੰਦੇ ਨੇ। ਇਹ ਸਾਨੂੰ ਫੀਲ ਨਹੀਂ ਹੁੰਦੇ, ਇਹ ਜ਼ਿਆਦਾਤਰ ਸਾਡੇ ਪੈਰਾਂ ਦੇ ਥੱਲੇ, ਹੱਥਾਂ ਦੇ ਉੱਪਰ ਤੇ ਮੱਥੇ ਦੇ ਉੱਪਰ ਹੁੰਦੇ ਨੇ। ਸਵੈਟ ਗਲੈਂਡ ਉਹ ਹੁੰਦੇ ਨੇ ਜਿਨ੍ਹਾਂ ਦੇ ਰਾਹੀਂ ਸਾਡੀ ਬਾਡੀ ਦਾ ਪਸੀਨਾ ਬਾਹਰ ਆਉਂਦਾ ਹੈ ਤੇ ਸਾਡੇ ਪੈਰਾਂ ਦੇ ਵਿੱਚ ਲਗਭਗ 1,25,000 ਸਵੈਟ ਗਲੈਂਡ ਹੁੰਦੇ ਨੇ। ਤੇ ਇੰਟਰਸਟਿੰਗ ਗੱਲ ਇਹ ਹੈ ਕਿ ਜਿੰਨੀਆਂ ਫੀਮੇਲ ਹੁੰਦੀਆਂ ਨੇ, ਉਹਨਾਂ ਦੇ ਪੈਰਾਂ ਦੇ ਜਿਹੜੇ ਸਵੀਟ ਗਲੈਂਡ ਹੁੰਦੇ ਨੇ, ਇਹ ਮੋਸਟਲੀ ਬੰਦ ਹੁੰਦੇ ਨੇ। ਇਹੀ ਕਾਰਨ ਹੈ ਕਿ ਔਰਤਾਂ ਦੇ ਪੈਰਾਂ ਦੇ ਵਿੱਚੋਂ ਮਰਦਾਂ ਦੇ ਪੈਰਾਂ ਦੇ ਮੁਕਾਬਲੇ ਬਹੁਤ ਘੱਟ ਸਮੈਲ ਆਉਂਦੀ ਹੈ। ਸਾਨੂੰ ਕਿਸੇ ਵੀ ਚੀਜ਼ ਦੇ ਸਵਾਦ ਦਾ ਪਤਾ ਲੱਗਦਾ ਹੈ ਸਾਡੀ ਜੀਭ ਦੇ ਉੱਪਰ ਮੌਜੂਦ ਰਿਸੈਪਟਰ ਦੇ ਨਾਲ। ਜੇਕਰ ਸਾਡੀ ਜ਼ੁਬਾਨ ਹੀ ਨਾ ਹੋਵੇ, ਤਾਂ ਅਸੀਂ ਕਿਸੇ ਵੀ ਚੀਜ਼ ਦਾ ਕੋਈ ਵੀ ਟੇਸਟ ਨਹੀਂ ਕਰ ਪਾਵਾਂਗੇ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜੀਭ ਦੇ ਉੱਪਰ ਅਲੱਗ-ਅਲੱਗ ਪਾਰਟ ਬਣੇ ਹੋਣਗੇ ਮਿੱਠਾ, ਨਮਕੀਨ ਅਤੇ ਤਿੱਖੇ ਨੂੰ ਟੈਸਟ ਕਰਨ ਦੇ, ਤਾਂ ਇੱਥੇ ਤੁਸੀਂ ਗਲਤ ਹੋ। ਹਾਲ ਹੀ ਦੇ ਵਿੱਚ ਹੋਈ ਇੱਕ ਰਿਸਰਚ ਦੇ ਦੌਰਾਨ ਪਤਾ ਲੱਗਿਆ ਹੈ ਕਿ ਜੀਭ ਦੇ ਉੱਪਰ ਜਿਹੜੇ ਰਿਸੈਪਟਰ ਹੁੰਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਕਿਸੇ ਚੀਜ਼ ਦੇ ਸਵਾਦ ਨੂੰ ਚੱਖਦੇ ਹਾਂ, ਉਹ ਇੱਕ ਰਿਸੈਪਟਰ ਹੀ ਹੁੰਦਾ ਹੈ ਜਿਹੜਾ ਸਾਨੂੰ ਸਾਰੇ ਸਵਾਦਾਂ ਬਾਰੇ ਦੱਸਦਾ ਹੈ। ਮਰਦ ਦੀ ਜੀਭ ਦਾ ਸਾਈਜ਼ ਤਕਰੀਬਨ ਹੁੰਦਾ ਹੈ 3.3 ਇੰਚ ਤੇ ਔਰਤ ਦੀ ਜੀਭ ਦਾ ਸਾਈਜ਼ ਹੁੰਦਾ ਹੈ ਤਕਰੀਬਨ 3.1 ਇੰਚ। ਸਾਡੇ ਬੁੱਲ ਸਾਡੀ ਬਾਡੀ ਦਾ ਇੱਕ ਬਹੁਤ ਜ਼ਿਆਦਾ ਸੈਂਸਿਟਿਵ ਪਾਰਟ ਹੁੰਦੇ ਨੇ ਤੇ ਇਹਨਾਂ ਦੇ ਪਿੱਛੇ ਹੁੰਦੀ ਹੈ ਇੱਕ ਮੈਸਟਰ ਨਾਮ ਦੀ ਮਾਸਪੇਸ਼ੀ। ਇਹ ਮਸਲ ਸਾਡਾ ਖਾਣਾ ਚਬਾਉਣ ਦੇ ਵਿੱਚ ਮਦਦ ਕਰਦਾ ਹੈ ਤੇ ਇਹ ਮਸਲ ਇੰਨਾ ਜ਼ਿਆਦਾ ਮਜ਼ਬੂਤ ਹੁੰਦਾ ਹੈ ਕਿ ਇਸ ਦੀ ਮਦਦ ਦੇ ਨਾਲ ਅਸੀਂ 90 ਕਿਲੋ ਤੱਕ ਦਾ ਵਜ਼ਨ ਚੱਕ ਸਕਦੇ ਹਾਂ।
ਕੀ ਤੁਸੀਂ ਕਦੇ ਸੋਚਿਆ ਹੈ ਕਿ ਜਿਹੜੇ ਲੋਕ ਕੈਂਸਰ ਦੇ ਮਰੀਜ਼ ਹੁੰਦੇ ਨੇ, ਉਹ ਆਪਣੇ ਵਾਲ ਕਿਉਂ ਕਟਵਾ ਦਿੰਦੇ ਨੇ? ਇਹ ਲੋਕ ਖੁਦ ਅਜਿਹਾ ਨਹੀਂ ਕਰਦੇ। ਕੈਂਸਰ ਦਾ ਇਲਾਜ ਦੇ ਦੌਰਾਨ ਜਿਹੜੀ ਕੀਮੋਥੈਰੇਪੀ ਕੀਤੀ ਜਾਂਦੀ ਹੈ, ਉਸ ਦੇ ਨਾਲ ਵਾਲ ਝੜਦੇ ਨੇ। ਇਹ ਉਸ ਦਾ ਇੱਕ ਸਾਈਡ ਇਫੈਕਟ ਹੈ। ਉੱਦਾਂ ਇੱਕ ਸਿਹਤਮੰਦ ਇਨਸਾਨ ਦੇ ਵਾਲ ਦਿਨ ਦੇ ਵਿੱਚ ਤਕਰੀਬਨ 0.3 ਸੈਂਟੀਮੀਟਰ ਵੱਧਦੇ ਨੇ ਤੇ ਵਾਲ ਇਨਸਾਨ ਦੇ ਮਾਂ ਦੇ ਢਿੱਡ ਦੇ ਵਿੱਚ ਹੀ ਉੱਗਣਾ ਸ਼ੁਰੂ ਕਰ ਦਿੰਦੇ ਨੇ। ਕੀ ਤੁਹਾਨੂੰ ਪਤਾ ਹੈ ਕਿ ਸਾਡੇ ਦਿਮਾਗ ਦਾ ਭਾਰ ਸਾਡੇ ਸਰੀਰ ਦੇ ਮੁਕਾਬਲੇ ਸਿਰਫ 2% ਹੁੰਦਾ ਹੈ, ਪਰ ਫਿਰ ਵੀ ਜਿਹੜੀ ਅਸੀਂ ਆਕਸੀਜਨ ਲੈਂਦੇ ਹਾਂ, ਉਸ ਦਾ 30% ਹਿੱਸਾ ਕੱਲਾ ਦਿਮਾਗ ਹੀ ਵਰਤਦਾ ਹੈ? ਕਿਉਂਕਿ ਸਾਡਾ ਬ੍ਰੇਨ ਸਾਡੀ ਪੂਰੀ ਬਾਡੀ ਨੂੰ ਕੰਟਰੋਲ ਕਰਦਾ ਹੈ, ਇਸ ਲਈ ਇਸ ਨੂੰ ਜ਼ਿਆਦਾ ਐਨਰਜੀ ਦੀ ਜ਼ਰੂਰਤ ਹੁੰਦੀ ਹੈ। ਇਹੀ ਕਾਰਨ ਕਰਕੇ ਸਾਡਾ ਦਿਮਾਗ ਜ਼ਿਆਦਾ ਆਕਸੀਜਨ ਕੰਜ਼ਿਊਮ ਕਰਦਾ ਹੈ। ਚਾਹੇ ਇਨਸਾਨ ਹੋਵੇ, ਚਾਹੇ ਜਾਨਵਰ, ਹਰ ਇੱਕ ਨੂੰ ਜਿਉਂਦੇ ਰਹਿਣ ਦੇ ਲਈ ਖਾਣਾ ਜ਼ਰੂਰ ਚਾਹੀਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇੱਕ ਇਨਸਾਨ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਕਿੰਨਾ ਖਾਣਾ ਖਾਂਦਾ ਹੈ? ਸਾਇੰਟਿਸਟ ਨੇ ਇਸ ਚੀਜ਼ ਦੇ ਉੱਪਰ ਸਰਚ ਕੀਤੀ ਤੇ ਉਹਨਾਂ ਨੇ ਪਤਾ ਲਗਾਇਆ ਕਿ ਇੱਕ ਇਨਸਾਨ ਆਪਣੀ ਔਸਤਨ ਜ਼ਿੰਦਗੀ ਦੇ ਵਿੱਚ, ਯਾਨੀ ਕਿ 70 ਸਾਲ ਦੀ ਉਮਰ ਤੱਕ, ਲਗਭਗ 3000 ਕਿਲੋਗ੍ਰਾਮ ਖਾਣਾ ਖਾ ਜਾਂਦਾ ਹੈ। ਕੀ ਤੁਹਾਨੂੰ ਪਤਾ ਹੈ ਕਿ ਮੱਛਰ ਦੇ ਕਾਰਨ ਮੌਤ ਹੋਣ ਦੇ ਲਈ ਤੁਹਾਨੂੰ ਲਗਭਗ 2 ਮਿਲੀਅਨ ਮੱਛਰ ਤੋਂ ਆਪਣੇ ਆਪ ਨੂੰ ਕਟਵਾਉਣਾ ਪਵੇਗਾ? ਇਹ ਇੱਕ ਫੈਕਟ ਹੈ ਕਿ ਇੱਕ ਮੱਛਰ ਤੁਹਾਡੀ ਬਾਡੀ ਦੇ ਵਿੱਚੋਂ 0.1 ml ਜਿੰਨਾ ਬਲੱਡ ਲੈ ਲੈਂਦਾ ਹੈ ਤੇ ਜੇਕਰ ਤੁਹਾਨੂੰ 2 ਮਿਲੀਅਨ ਮੱਛਰ ਇਕੱਠੇ ਕੱਟਣਗੇ ਤਾਂ ਉਸ ਸਮੇਂ ਹੀ ਤੁਹਾਡਾ ਸਾਰੇ ਸਰੀਰ ਦਾ ਬਲੱਡ ਖਤਮ ਹੋਵੇਗਾ। ਕੀ ਤੁਸੀਂ ਜਾਣਦੇ ਹੋ ਕਿ ਸਾਡਾ ਜਿਹੜਾ ਦਿਮਾਗ ਹੈ, ਇਹਦਾ 73% ਹਿੱਸਾ ਪਾਣੀ ਦੇ ਨਾਲ ਬਣਿਆ ਹੋਇਆ ਹੈ? ਪਾਣੀ ਇਨਸਾਨੀ ਸਰੀਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਥੋੜੀ ਜਿਹੀ ਕਮੀ ਹੁੰਦੀ ਹੈ, ਇੱਥੋਂ ਤੱਕ ਕਿ ਜੇਕਰ 1% ਵੀ ਤੁਹਾਡੀ ਸਰੀਰ ਦੇ ਵਿੱਚ ਪਾਣੀ ਦੀ ਕਮੀ ਹੁੰਦੀ ਹੈ ਤਾਂ ਤੁਹਾਨੂੰ ਪਿਆਸ ਲੱਗਣ ਲੱਗ ਜਾਂਦੀ ਹੈ। ਮੰਨ ਲਓ ਜੇਕਰ ਤੁਹਾਡਾ ਵਜ਼ਨ 50 ਕਿਲੋ ਹੈ ਤੇ ਤੁਹਾਡੀ ਬਾਡੀ ਦੇ ਵਿੱਚ 5% ਪਾਣੀ ਘਟ ਜਾਂਦਾ ਹੈ ਤਾਂ ਤੁਹਾਨੂੰ ਬਹੁਤ ਜ਼ਿਆਦਾ ਤੇਜ਼ ਪਿਆਸ ਲੱਗੇਗੀ ਤੇ ਜੇਕਰ ਤੁਹਾਡੀ ਬਾਡੀ ਦੇ ਵਿੱਚ 10% ਪਾਣੀ ਘਟ ਜਾਂਦਾ ਹੈ ਤਾਂ ਉਸ ਦੇ ਨਾਲ ਇਨਸਾਨ ਦੀ ਮੌਤ ਪੱਕੀ ਹੈ। ਇਨਸਾਨ ਦੇ ਜਿਹੜੇ ਫਿੰਗਰਪ੍ਰਿੰਟ ਹੁੰਦੇ ਨੇ, ਉਹ ਬਹੁਤ ਹੀ ਜ਼ਿਆਦਾ ਵੱਖਰੀ ਚੀਜ਼ ਹੈ ਇੱਕ ਕੁਦਰਤੀ। ਇੱਕ ਇਨਸਾਨ ਦੇ ਫਿੰਗਰਪ੍ਰਿੰਟ ਦੁਨੀਆ ਦੇ ਵਿੱਚ ਕਿਸੇ ਦੂਜੇ ਇਨਸਾਨ ਦੇ ਨਾਲ ਨਹੀਂ ਮਿਲਦੇ। ਜੇਕਰ ਤੁਸੀਂ ਜੁੜਵੇ ਵੀ ਪੈਦਾ ਹੋਏ ਹੋ ਤਾਂ ਵੀ ਤੁਹਾਡੇ ਦੋਨਾਂ ਦੇ ਫਿੰਗਰਪ੍ਰਿੰਟ ਆਪਸ ਦੇ ਵਿੱਚ ਕਦੇ ਨਹੀਂ ਮਿਲਣਗੇ। ਪਰ ਕੀ ਤੁਸੀਂ ਜਾਣਦੇ ਹੋ, ਤੁਹਾਡੀਆਂ ਉਂਗਲੀਆਂ ਦੀ ਤਰ੍ਹਾਂ ਜਿਹੜੇ ਤੁਹਾਡੇ ਜੀਭ ਦੇ ਵੀ ਪ੍ਰਿੰਟ ਨੇ, ਇਹ ਵੀ ਕਿਸੇ ਦੂਜੇ ਇਨਸਾਨ ਦੀ ਜੀਭ ਦੀ ਪ੍ਰਿੰਟ ਦੇ ਨਾਲ ਨਹੀਂ ਮਿਲਦੇ? ਜੇਕਰ ਅਸੀਂ ਆਪਣੇ ਫੇਫੜਿਆਂ ਨੂੰ ਕੱਢ ਕੇ ਪਾਣੀ ਦੇ ਵਿੱਚ ਰੱਖ ਦਈਏ ਤਾਂ ਉਹ ਪਾਣੀ ਦੇ ਵਿੱਚ ਡੁੱਬਣਗੇ ਨਹੀਂ, ਬਲਕਿ ਤੈਰਨਗੇ। ਅਜਿਹਾ ਇਸ ਲਈ ਹੁੰਦਾ ਹੈ, ਅਸੀਂ ਚਾਹੇ ਜਿੰਨਾ ਮਰਜ਼ੀ ਸਾਹ ਲਈਏ ਤੇ ਜਿੰਨਾ ਮਰਜ਼ੀ ਸਾਹ ਬਾਹਰ ਨੂੰ ਛੱਡੀਏ, ਤਾਂ ਵੀ ਸਾਡੇ ਫੇਫੜਿਆਂ ਦੇ ਵਿੱਚ 1 ਲੀਟਰ ਆਕਸੀਜਨ ਹਮੇਸ਼ਾ ਹੁੰਦੀ ਹੈ। ਇਸ ਨੂੰ ਰੈਸੀਡੈਂਸ ਲੰਗਸ ਵੋਲੀਅਮ ਕਹਿੰਦੇ ਨੇ ਤੇ ਇਹ ਚੀਜ਼ ਦੇ ਕਾਰਨ ਹੀ ਸਾਡੇ ਜਿਹੜੇ ਫੇਫੜੇ ਨੇ, ਉਹ ਪਾਣੀ ਦੇ ਵਿੱਚ ਤੈਰਦੇ ਰਹਿੰਦੇ ਨੇ। ਜੇਕਰ ਤੁਸੀਂ ਬਹੁਤ ਜ਼ਿਆਦਾ ਗੂੜ੍ਹੀ ਨੀਂਦ ਦੇ ਵਿੱਚ ਸੌਂ ਰਹੇ ਹੋ, ਕੋਈ ਬਦਬੂਦਾਰ ਚੀਜ਼ ਜਾਂ ਬਹੁਤ ਜ਼ਿਆਦਾ ਖੁਸ਼ਬੂਦਾਰ ਚੀਜ਼ ਜੇਕਰ ਤੁਹਾਡੇ ਨੱਕ ਦੇ ਕੋਲ ਰੱਖ ਦਿੱਤੀ ਜਾਵੇ ਤਾਂ ਕੀ ਉਸ ਦਾ ਅਸਰ ਪਵੇਗਾ ਜਾਂ ਤੁਸੀਂ ਜਾਗ ਜਾਵੋਗੇ ਉਸ ਸਮੈਲ ਦੇ ਨਾਲ? ਨਿਊ ਬਰਾਊਨ ਯੂਨੀਵਰਸਿਟੀ ਦੇ ਵਿੱਚ ਕੀਤੀ ਗਈ ਇੱਕ ਰਿਸਰਚ ਦੇ ਦੌਰਾਨ ਉਹਨਾਂ ਨੇ ਸੌਂਦੇ ਹੋਏ ਲੋਕਾਂ ਦੇ ਕੋਲ ਰੌਲਾ ਪਾਇਆ, ਉਹਨਾਂ ਨੂੰ ਹਿਲਾ ਕੇ ਦੇਖਿਆ, ਉਹਨਾਂ ਦੀ ਅੱਖਾਂ ਦੇ ਵਿੱਚ ਲਾਈਟ ਮਾਰੀ। ਇਸ ਤਰ੍ਹਾਂ ਉਹਨਾਂ ਨੇ ਉਹ ਲੋਕਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਸਾਰੇ ਉੱਠ ਗਏ। ਪਰ ਜਦੋਂ ਇਹਨਾਂ ਸਾਰੇ ਸੁੱਤੇ ਪਏ ਲੋਕਾਂ ਨੂੰ ਇਹਨਾਂ ਦੇ ਨੱਕ ਦੇ ਕੋਲ ਕੋਈ ਬਹੁਤ ਜ਼ਿਆਦਾ ਭੈੜੀ ਸਮੈਲ ਕਰਕੇ ਉਠਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਦੇ ਵਿੱਚੋਂ ਕੋਈ ਵੀ ਨਹੀਂ ਉੱਠਿਆ।
ਜਦੋਂ ਦੋ ਲੋਕ ਆਪਸ ਦੇ ਵਿੱਚ ਕਿਸ ਕਰਦੇ ਨੇ ਤਾਂ 8 ਕਰੋੜ ਤੋਂ ਜ਼ਿਆਦਾ ਬੈਕਟੀਰੀਆ ਇੱਕ ਦੂਜੇ ਦੇ ਮੂੰਹ ਦੇ ਵਿੱਚ ਚਲੇ ਜਾਂਦੇ ਨੇ, ਯਾਨੀ ਕਿ ਉਹ ਇੱਕ ਜਾਣੇ ਦੇ ਮੂੰਹ ਤੋਂ ਦੂਜੇ ਜਾਣੇ ਦੇ ਮੂੰਹ ਦੇ ਵਿੱਚ ਟਰਾਂਸਫਰ ਹੋ ਜਾਂਦੇ ਨੇ। ਪਰ ਇੱਥੇ ਘਬਰਾਉਣ ਦੀ ਗੱਲ ਨਹੀਂ ਹੈ, ਕਿਉਂਕਿ ਜਿਹੜੇ ਇਹ ਸਾਰੇ ਬੈਕਟੀਰੀਆ ਇੱਕ ਮੂੰਹ ਤੋਂ ਦੂਜੇ ਮੂੰਹ ਦੇ ਵਿੱਚ ਜਾਂਦੇ ਨੇ, ਇਹ ਸਾਰੇ ਗੁੱਡ ਬੈਕਟੀਰੀਆ ਹੁੰਦੇ ਨੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੁੰਦਾ। ਜਦੋਂ ਕੋਈ ਬੱਚਾ ਪੈਦਾ ਹੁੰਦਾ ਹੈ ਤਾਂ ਉਸ ਦੀ ਬਾਡੀ ਦੇ ਅੰਦਰ ਸਿਰਫ ਇੱਕ ਕੱਪ ਖੂਨ ਹੁੰਦਾ ਹੈ ਤੇ ਛੋਟੇ ਬੱਚੇ ਜਦੋਂ ਰੋਂਦੇ ਨੇ, ਉਹਨਾਂ ਦੇ ਹੰਝੂ ਨਹੀਂ ਨਿਕਲਦੇ। ਇਸ ਦਾ ਕਾਰਨ ਇਹ ਹੈ ਕਿ ਉਹਨਾਂ ਦੀ ਅੱਖਾਂ ਦੇ ਵਿੱਚ ਜਿਹੜੀਆਂ ਹੰਝੂਆਂ ਦੀਆਂ ਗ੍ਰੰਥੀਆਂ ਹੁੰਦੀਆਂ ਨੇ, ਉਹ ਹਜੇ ਨਹੀਂ ਬਣੀਆਂ ਹੁੰਦੀਆਂ। ਕੀ ਤੁਹਾਨੂੰ ਪਤਾ ਹੈ, ਇਨਸਾਨ ਦੇ ਨੱਕ ਅਤੇ ਕੰਨ ਬਚਪਨ ਤੋਂ ਲੈ ਕੇ ਉਸ ਦੇ ਮਰਨ ਤੱਕ ਵੱਧਦੇ ਰਹਿੰਦੇ ਨੇ? ਇਸ ਕਰਕੇ ਇਨਸਾਨ ਦਾ ਜਿਵੇਂ ਜਿਵੇਂ ਉਮਰ ਵੱਧਦੀ ਹੈ, ਉਸ ਦਾ ਚਿਹਰਾ ਵੀ ਬਦਲਦਾ ਰਹਿੰਦਾ ਹੈ। ਇਹ ਸਨ ਜੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਬਾਰੇ ਕੁਝ ਰੌਚਕ ਜਾਣਕਾਰੀ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।